ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਅਸੀਂ ਪਹਿਲੇ ਵਲੌਗ ਵਿੱਚ ਆਪਣਾ HOME TOUR ਦਿਖਾਇਆ ਸੀ, ਅਸੀਂ ਆਪਣਾ ਘਰ ਵਿਖਾਇਆ ਜਿੱਥੇ ਅਸੀਂ ਹੁਣ ਰਹਿਣ ਡੇ ਆ, ਤੇ ਅੱਜ ਅਸੀਂ ਤੁਹਾਨੂੰ ਉਹ ਘਰ ਵਿਖਾਵਾਂਗੇ ਜਿਹੜਾ ਸਾਡਾ ਪੁਰਾਣਾ ਘਰ ਸੀ। ਉਹ ਘਰ ਤੇ ਅਸੀਂ ਹੁਣ ਬਣਾਇਆ ਨਵਾਂ, ਇਹ ਘਰ ਸਾਡਾ ਪੁਰਾਣਾ ਏ ਤੇ ਇਹਨੂੰ ਅਸੀਂ ਹੁਣ ਹਵੇਲੀ ਬਣਾ ਲਿਆ ਏ ਆਪਣੀ। ਤੇ ਆਓ ਤੁਹਾਨੂੰ ਵਿਖਾਉਂਦੀ ਆ, ਆਹ ਹੈਗਾ ਆ ਮੇਨ ਗੇਟ ਤੇ ਇਧਰੋਂ ਦੀ ਅਸੀਂ ਜਾਂਦੇ ਆ ਅੰਦਰ ਤੇ ਅੰਦਰ ਜਾ ਕੇ ਤੁਹਾਨੂੰ ਵਿਖਾਉਂਦੀ ਕਿ ਹੁਣ ਸਾਡੇ ਇਹ ਪੁਰਾਣੇ ਘਰ ਵਿੱਚ ਅਸੀਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਵਾ, ਨਿੱਕੇ ਨਿੱਕੇ ਜਿਹੜੇ ਆ ਕੁੱਕੜ ਉਹ ਰੱਖੇ ਹੋਏ ਆ। ਸਭ ਤੋਂ ਪਹਿਲਾਂ ਤੁਹਾਨੂੰ ਇੱਧਰ ਵਿਖਾਉਂਦੀ ਆ। ਇਹ ਆ ਜਿਹੜਾ, ਇਹ ਅਸੀਂ ਧਰੇਕਾਂ ਛਾਂਗੀਆਂ ਸੀ, ਹੁਣ ਇਹਨਾਂ ਨੂੰ ਧੁੱਪ ਲਵਾ ਕੇ ਇਹ ਬਾਲਣ ਦਾ ਅਸੀਂ ਕਰਾਂਗੇ, ਕਿਉਂਕਿ ਸਿਆਲ ਵਿੱਚ ਸਾਗ ਸੂਗ ਬਣਾਉਣਾ ਹੁੰਦਾ ਵਾ ਤੇ ਉਹ ਸਾਰਾ ਚੁੱਲ੍ਹੇ ਤੇ ਵਧੀਆ ਲੱਗਦਾ ਆ, ਤੇ ਉਹ ਵੀ ਬਾਲਣ ਹੋਵੇਗਾ ਸਾਡੇ ਕੋਲ ਫੇਰ ਹੀ ਆ। ਤੇ ਉਹ ਕੁਝ ਕੁ ਧਰੇਕਾਂ ਛਾਂਗੀਆਂ ਸੀ ਤੇ ਹੁਣ ਬਾਕੀ ਵੀ ਜਿਹੜੀਆਂ ਧਰੇਕਾਂ ਸੀ ਜਿਹੜੀਆਂ ਨੇ ਉਹ ਛੰਗੋਵਾਂਗੇ ਤੇ ਫਿਰ ਉਹਦਾ ਬਾਲਣ ਤਿਆਰ ਹੋ ਜਾਊਗਾ ਜਦੋਂ ਚੁੱਪ ਕਰਕੇ ਮੈਂ। ਤੇ ਉਹ ਹੁਣ ਤੁਹਾਨੂੰ ਅਸੀਂ ਇੱਥੇ ਅੱਗੇ ਵਿਖਾਉਂਦੇ ਆ ਕਿ ਇਹ ਆ ਸਾਡੇ ਸੰਤਰਿਆਂ ਦੇ ਬੂਟੇ ਲੱਗੇ। ਇੱਥੇ ਹਰ ਵਾਰੀ ਬਹੁਤ ਹੀ ਜਿਹੜੇ ਨੇ ਜ਼ਿਆਦਾ ਇਹ ਸੰਤਰਿਆਂ ਦੇ ਬੂਟਿਆਂ ਨੂੰ ਫਲ ਲੱਗਦਾ ਏ ਤੇ ਇਹਦੇ ਸੰਤਰੇ ਵੀ ਇੰਨੇ ਕੁ ਮਿੱਠੇ ਹੁੰਦੇ ਨੇ ਨਾ, ਜੂਸ ਵੀ ਬਣਾਈਏ ਨਾ ਤੇ ਇਹਨਾਂ ਦਾ ਰਸ ਜਿਹੜਾ ਆ ਉਹ ਬਹੁਤ ਜ਼ਿਆਦਾ ਨਿਕਲਦਾ ਆ। ਤੇ ਇਹ ਹਰ ਵਾਰੀ ਸੰਤਰਿਆਂ ਦੇ ਬੂਟੇ ਏਦਾਂ ਹੀ ਭਰੇ ਹੁੰਦੇ ਆ। ਇਹ ਇੱਥੇ ਦੋ ਬੂਟੇ ਆ ਸੰਤਰਿਆਂ ਦੇ, ਇੱਕ ਇਹ ਆ ਤੇ ਇੱਕ ਆਹ ਅੱਗੇ ਆ। ਤੇ ਹੁਣ ਅੱਗੇ ਜਿਹੜਾ ਆ ਇਹ ਆ ਹੈਗੀ ਆ ਅੰਗੂਰਾਂ ਦੀ ਵੱਲ, ਤੇ ਇੱਥੇ ਨਿੱਕੇ ਨਿੱਕੇ ਅੰਗੂਰ ਹੁੰਦੇ ਨੇ ਪਰ ਹੁੰਦੇ ਬਹੁਤ ਹੀ ਮਿੱਠੇ ਨੇ। ਤੇ ਕਈਆਂ ਨੇ ਇਹਨਾਂ ਦੀ ਜਿਹੜੀ ਕੀ ਆਖ ਦਿੰਦੇ ਬਾਅਦ ਚ ਉਹ ਖੜੀ ਆ, ਸਾਉਣ ਦੇ ਮਹੀਨੇ ਸ਼ਾਇਦ ਲੈ ਕੇ ਜਾਂਦੇ ਕਿ ਸਿਆਲ ਚ, ਮੈਨੂੰ ਇੰਨਾ ਯਾਦ ਨਹੀਂ ਹੈਗਾ।
ਲਾਉਣ ਵਾਸਤੇ ਵੱਲ।
ਹਾਂਜੀ, ਲਾਉਣ ਵਾਸਤੇ ਵੱਲ। ਤੇ ਉਹਨਾਂ ਦੇ ਵੀ ਅੰਗੂਰ ਜਿਹੜੇ ਉਹਨਾਂ ਨੇ ਬਾਅਦ ਚ ਸਾਨੂੰ ਦੱਸਿਆ ਕਿ ਜਦੋਂ ਉਹਨਾਂ ਦੇ ਵੀ ਅੰਗੂਰਾਂ ਦੀ ਵੱਲ ਹੋ ਗਈ ਤੇ ਅੰਗੂਰ ਲੱਗਣੇ ਸ਼ੁਰੂ ਹੋ ਗਏ, ਤੇ ਅੰਗੂਰ ਜਿਹੜੇ ਆ ਉਹਨਾਂ ਕੋਲ ਆਂਹਦੇ ਸਾਡੀਆਂ ਵੀ ਵੱਲਾਂ ਤੇ ਬਹੁਤ ਹੀ ਮਿੱਠੇ ਲੱਗਣੇ ਸ਼ੁਰੂ ਹੋਏ। ਤੇ ਹੁਣ ਇਹ ਜਿਹੜਾ ਅਸੀਂ ਇੱਕ ਪਿੰਜਰਾ ਰੱਖਿਆ ਸੀ, ਇਹ ਸਾਡੇ ਕੋਲ ਇੱਕ ਕੁੱਤਾ ਸੀ, ਸੁਖਬਾਜ ਨਾਲ ਉਹਦਾ ਬਹੁਤ ਪਿਆਰ, ਸਾਡੇ ਨਾਲ ਵੀ ਬੜਾ ਪਿਆਰ ਸੀ। ਤੇ ਹੁਣ ਉਹ ਜਿਹੜਾ ਵਿਚਾਰਾ ਨਾ ਉਹ ਮਰ ਗਿਆ ਵਾ ਤੇ ਬੜਾ ਹੀ ਅਫਸੋਸ ਹੋਇਆ ਜਦੋਂ ਉਹਦੀ ਡੈਥ ਹੋਈ। ਚਲੋ ਅਸੀਂ ਕੀ ਕਰ ਸਕਦੇ ਹਾਂ ਹੁਣ, ਜੋ ਰੱਬ ਨੂੰ ਮਨਜ਼ੂਰ। ਤੇ ਉੱਥੇ ਅੱਗੇ ਕਾਫੀ ਖਲਾਰਾ ਜਿਹਾ ਪਿਆ ਆ। ਤੇ ਹੁਣ ਇੱਥੇ ਅੱਗੇ ਆਹ ਧਰੇਕਾਂ ਵਾ ਜਿਹੜੀਆਂ ਸਾਡੇ ਘਰ ਕਾਫੀ ਸਮੇਂ ਤੋਂ ਲੱਗੀਆਂ ਹੋਈਆਂ ਵਾ, ਪੁਰਾਣੀਆਂ ਹੀ ਧਰੇਕਾਂ ਨੇ। ਇੱਧਰ ਹੁਣ ਆਹ ਜਿਹੜੀਆਂ ਮੱਝਾਂ ਗਾਵਾਂ ਆ, ਇਹ ਜਿਹੜੀਆਂ ਗਾਵਾਂ ਆ, ਇਹਨਾਂ ਨੂੰ ਸਾਡਾ ਅਸੀਂ ਜਿਹੜਾ ਬੰਦਾ ਰੱਖਿਆ ਆ ਉਹ ਬੜਾ ਹੀ ਆਪਣਾ ਸਮਝ ਕੇ ਪਾਲਦਾ ਆ। ਉਹਦੇ ਸਾਰੀ ਜਾਇਦਾਦ ਹੀ ਜਿਹੜੀ ਆ ਨਾ ਇਹਨਾਂ ਨੂੰ ਹੀ ਆਪਣੀ ਸਮਝਦਾ ਆ ਤੇ ਫੇਰ ਹੀ ਕੰਮ ਹੁੰਦਾ ਕੋਈ। ਤੇ ਇਹ ਦੋ ਜਿਹੜੀਆਂ ਗਾਵਾਂ, ਇੱਕ ਇਹ ਤੇ ਉਹ, ਇਹ ਦੋਵੇਂ ਜੁੜਵਾ ਭੈਣਾਂ ਲਾ ਲਓ, ਇਹ ਜੁੜਵਾ ਹੋਈਆਂ ਸੀ, ਤੁਸੀਂ ਵੇਖ ਸਕਦੇ ਹੋ। ਇਹਨਾਂ ਦਾ ਰੰਗ ਵੀ ਇੱਕੋ ਜਿਹਾ ਆ ਤੇ ਵੇਖਣ 'ਚ ਵੀ ਇੱਕੋ ਜਿਹੀਆਂ ਲੱਗਦੀਆਂ ਵਾ, ਇਹਨਾਂ ਦੇ ਫੇਸ ਵੀ ਇੱਕੋ ਜਿਹੇ ਲੱਗਦੇ ਆ।
چلو آ جاؤ ہن اگے۔ اسیں ہن ہور ایتھے کی کی رکھیا اے حویلی وچ، اوہ وی وکھاؤندے آں۔ تے اک اوہ چھوٹی چھوٹیاں ککڑیاں رکھیاں وا، آ جاؤ۔ دانے چگن ڈئیاں وا، کنیاں پیاریاں لگدیاں اکٹھیاں ہو کے جدوں بیٹھیاں نیں۔ آہ ایہناں دے اسیں آلھنے بنائے ککڑیاں دے، کی کہندے ایہناں نوں؟
ایہناں دا ای
ککڑیاں لئی بنائے نیں، ڈھارا ایہناں دا کہہ سکدے آ نا۔ ویکھو۔
نواز دے چوچو، نواز دے۔
ہاں جی۔
آہ دو بنائے ڈھارے ایہناں دے۔ ایدھر ساڈے چاچیاں دا سی، ایہناں نے فیر اپنے رکھ لئے سی، اٹاں اُٹاں لے گئے سی۔ آہ ہن ساڈے پرانے آ، تے سامنے تہانوں وکھاؤندی گاڑی۔
آہ ساڈا جیویں کہ پرانا گھر سکھباز نے دسیا، تے اگے تہانوں لے کے جاندے۔ ایتھے ہن تسیں ککڑیاں ویکھیاں، گائیاں ویکھیاں، تے اگے آ جاؤ، ہن تہانوں کمرے وی وکھاؤندے آں۔
ایہہ بندہ، آہ بندہ ساڈا رکھیا سی، ایہنوں کمرہ تے وکھرا دتا، پر ایہہ ڈنگراں دے وچ آ گیا، آہندا وی میں رہنا ایتھے آ۔ آہ ٹی وی لایا، آہ ویکھو پکھا لگا، ٹی وی لگا۔ LED ایہنوں لے کے دتی، اوہ ایہنے پانی مینہ نال کتے خراب ہو گئی اے۔ تے نواز، نواز، کارٹون ویکھنے آ؟ ہاں، نواز ساڈا وی روٹی کھاندا ایہدے نال ای۔ پانی دے دا، آ لے۔
روم جیہڑا اے کافی جیہڑے آ نیویں ہو گئے آ، کیونکہ پرانے گھر سی نا، تے ہن نویں گھر اسیں اچے پاؤندے آں، تے پرانے گھر سی، پرانے گھر کر کے ہن بہت ای فرق آ تے نیویں آ۔ جیہڑے ایتھوں دے کمرے آ، ایہہ نیویں ہو گئے۔ ایتھے وی ہن آہی جیہڑا گھر دا فالتو سامان ای رکھیا آ، جیویں بالے رکھے آ، بالیاں والے کوٹھے، جیویں تسیں اتے دیکھ سکدے او۔ اج کل کوئی کوئی ایہدا ای جیہڑا اے بالیاں والا گھر آ۔ ساریاں دے ہن پکے کوٹھے پا لئے آ۔ ایہہ ہیگا سی ایہہ روم۔
پرانا ساڈا کمرہ اے۔
ہاں جی۔ تے ایتھے وی اوہ جیہڑا توڑی والا کمرہ، ہن توڑی نال بھرے آ کمرے۔ سکھباز تھوڑا جیہا گانہہ جا کے وکھا دیندے آ۔ آہ اک پاسے اسیں لسن رکھیا اے اک روم وچ۔
آہ توڑی والا ساڈا۔ ہاں۔ ایہہ چ وی ساڈا سامان پیا وا، لسن لُسن پیا وا، باقی ڈنگراں نوں پکھے پُکھے لائے آ۔
آہ جیہڑی ایہناں نے اگے آہ برانڈے بنائے سی، ایہہ پکے نیں، پر اوتھوں لینٹر ڈگ گیا سارا۔ اگے آ جاؤ ایدھرلی سائیڈ تے، تہانوں وکھاؤندی آں۔ جیہڑے کمرے سی اوہ بالیاں والے آ، تے جیہڑا اگے چھت پائی سی اوہ، ایہہ جیہڑی آ چھت پکی سی، پر ایہہ وی بہت نیویں آ۔ تے ایتھوں سارا لینٹر ڈگا ہویا وا۔
ਨਵਾਜ਼ ਹੁਣ ਤੈਨੂੰ ਆਪਣੇ ਚੂਚੂ ਖਾਊਗਾ, ਚੱਲ ਚੂਚੂ ਨੂੰ ਦਾਣਾ ਪਾ। ਦੋ, ਤਿੰਨ, ਚਾਰ, ਚੱਲ ਨਾ, ਦਾਣਾ ਤੇ ਪਾ ਉਹਨਾਂ ਨੂੰ। ਆਂਹਦਾ ਉੱਥੋਂ ਦੇ। ਤਾਂ ਮੰਮਣ ਗਏ, ਸਭ ਨੂੰ ਫੜਾ ਦੇਣੇ ਉੱਥੇ।
ਚਲ ਆਓ, ਦਾਣੇ ਫੜਾਉਂਦੀ ਦਾਣੇ। ਆਹ ਜਿਹੜੀ ਇਹ ਅਸੀਂ ਆਪਣੇ ਘਰ ਤੇ ਵੀ ਇੱਥੇ ਇੱਕ ਮੇਨ ਡੋਰ ਰੱਖਿਆ ਹੈ ਕਿ ਅਸੀਂ ਇਹਦੇ ਥਾਣੀ ਇੱਧਰ ਆ ਜਾਂਦੇ ਆ ਤੇ ਇਹਦੇ ਥਾਣੀ ਉੱਧਰ ਚਲ ਜਾਂਦੇ। ਵੇਖੋ ਹੁਣ ਅਸੀਂ ਕਿੰਨਾ ਉੱਚਾ, ਜਿਹੜਾ ਨਵਾਂ ਘਰ ਹੈ ਉਹ ਕਿੰਨਾ ਉੱਚਾ ਬਣਾਇਆ ਵਾ ਤੇ ਜਿਹੜਾ ਪੁਰਾਣਾ ਘਰ ਸੀ ਉਹ ਕਿੰਨਾ ਨੀਵਾਂ ਹੈ। ਇਹ ਹੈਗਾ ਪੁਰਾਣੇ ਘਰ ਥੱਲੇ ਜਿਹੜਾ ਅਸੀਂ ਵਿਖਾਇਆ, ਤੇ ਇੰਨੀ ਮਿੱਟੀ ਪਾ ਪਾ ਕੇ ਤੇ ਇੰਨਾ ਉੱਚਾ ਘਰ ਬਣਾਇਆ ਵਾ। ਜਦੋਂ ਹੜ੍ਹ ਆਏ ਸੀ, ਮੈਂ ਤੁਹਾਨੂੰ ਮੇਨ ਗੱਲ ਦੱਸਦੀ ਹਾਂ ਕਿ ਪਾਣੀ ਲਾਗੇ ਬੰਨੇ ਪੂਰਾ ਸੀ। ਜੇ ਆਹ ਘਰ ਸੀ ਨਾ ਤੇ ਇਹ ਘਰ ਵਿੱਚ ਇੰਨਾ ਇੰਨਾ ਪਾਣੀ ਆਇਆ ਸੀ, ਤੇ ਇਹ ਉੱਚੇ ਘਰ ਹੋਣ ਕਰਕੇ ਇੱਥੇ ਬਿਲਕੁਲ ਵੀ ਪਾਣੀ ਨਹੀਂ ਵੜਿਆ। ਤੇ ਇਹ ਫਾਇਦਾ ਹੋ ਗਿਆ ਉੱਚੇ ਘਰਾਂ ਦਾ। ਤੇ ਤੁਹਾਨੂੰ ਜਿੱਦਾਂ ਪਹਿਲੇ ਵਲੌਗ 'ਚ ਵਿਖਾਇਆ ਸੀ ਕਿ ਅਸੀਂ ਪੇਟੀਆਂ ਤੇ ਭੜੋਲੇ ਆਪਣੇ ਉਹ ਤੀਸਰੀ ਮੰਜ਼ਿਲ ਤੇ ਇੰਨੇ ਸੇਫ ਰੱਖੇ ਹੋਏ ਨੇ, ਸਮਾਨ ਇੰਨਾ ਸੇਫ ਰੱਖਿਆ ਕਿਉਂਕਿ ਇਹ ਥੋੜਾ ਬਾਰਡਰ ਦੇ ਏਰੀਆ ਜਿਹੜਾ, ਚਲੋ ਰਾਵੀ ਦਰਿਆ ਥੋੜਾ ਦੂਰ ਹੀ ਪੈਂਦਾ ਵਾ, ਇੰਨਾ ਕਿੰਨਾ ਕੁ ਹੋਊਗਾ ਬਾਹਰ, ਕਿੰਨੇ ਕਿਲੋਮੀਟਰ ਹੋਊਗਾ?
ਹੋਣਾ 15-20 ਕਿਲੋਮੀਟਰ ਹੈਗਾ।
ਹਾਂ, ਤੇ ਪਰ ਫਿਰ ਵੀ ਜਦੋਂ ਹੜ੍ਹ ਆਉਂਦੇ ਆ, ਕੁਝ ਕਹਿ ਨਹੀਂ ਸਕਦੇ ਕਿਹੜੇ ਵੇਲੇ ਪਾਣੀ ਆ ਜੇ। ਤੇ ਅਸੀਂ ਸਾਰਾ ਕੁਝ ਪਹਿਲਾਂ ਹੀ ਸਾਰਾ ਕੁਝ ਸੇਫ ਰੱਖਿਆ ਹੋਇਆ।
ਭਾਈ ਦਾਣੇ ਕੱਢ।
ਲਿਆ, ਮੈਂ ਕੱਢ ਕੇ ਦਿੰਨੀ ਦਾਣੇ। ਇੱਧਰ ਹੋ ਜਾਓ। ਨਵਾਜ਼ ਹੁਣ ਕੁੱਕੜਾਂ ਨੂੰ ਦਾਣੇ ਪਾਊਗਾ।
ਇਹ ਚ ਪਾ, ਇਹ ਚ ਪਾ ਦੇ। ਚੱਲ ਆ ਲੈ, ਬਹੁ ਦੇ, ਆ ਜਾ।
ਹੁਣ ਇਹਨੂੰ ਕਹਿਣਾ ਮੈਨੂੰ ਚੁੱਕ ਵੀ ਲਓ।
ਉਹਦਾ ਹੋਰ ਪਾਉਣੇ।
ਚਲੋ ਬਸ ਕਰੋ ਹੁਣ।
ਚੱਲ ਆ ਜਾ ਹੁਣ ਥੱਲੇ ਆ ਜਾ ਨਾ ਪੁੱਤ।
ਹੱਥ ਤੇ ਪਹੁੰਚਦਾ ਨਹੀਂ ਹੈ ਤੇ ਚਲੋ। ਚਲੋ, ਮੇਰੀ ਆਸ ਕਰਦੇ ਜਿਵੇਂ ਤੁਸੀਂ ਸਾਡੇ ਇਸ ਚੈਨਲ ਨੂੰ ਪਿਆਰ ਦੇਣ ਡਏ ਹੋ ਤੇ ਅੱਗੇ ਵੀ ਦਿੰਦੇ ਰਹੋਗੇ। ਤੇ ਜਿਵੇਂ ਤੁਹਾਨੂੰ ਸਾਡਾ ਪਹਿਲਾ ਵਲੌਗ ਚੰਗਾ ਲੱਗਾ ਹੋਊਗਾ HOME TOUR ਦਾ, ਤੇ ਇਹ ਵੀ ਸਾਡਾ ਪੁਰਾਣਾ ਘਰ ਆ, ਤੇ ਇਹ ਵੀ ਤੁਹਾਨੂੰ ਬਹੁਤ ਹੀ ਜਿਹੜਾ ਪਸੰਦ ਆਇਆ ਹੋਵੇਗਾ, ਅਸੀਂ ਆਸ ਕਰਦੇ ਹਾਂ।
ਚਲੋ ਫੜ ਕੇ ਲਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਸੀਂ ਪਹਿਲਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਜੇ, ਇਸੇ ਤਰ੍ਹਾਂ ਹੁਣ ਸਾਡੇ ਘਰ ਦੇ ਵਲੌਗ ਨੂੰ ਵੀ ਇਸੇ ਤਰ੍ਹਾਂ ਪਿਆਰ ਦਿਓ।